Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਜ਼ਿਲ੍ਹਾ ਦੇ ਪਿੰਡ ਜੋਗਾਨੰਦ ਵਿੱਚ ਬੀਤੀ ਰਾਤ ਬਿਜਲੀ ਦੇ ਦੋ ਟਰਾਂਸਫਾਰਮਰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੇ ਕਿਸਾਨ ਹਰਦੀਪ ਸਿੰਘ ਅਤੇ ਜਗਰੂਪ ਸਿੰਘ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਖੇਤ ਵਿੱਚ ਲੱਗੇ ਟਰਾਂਸਫਾਰਮਰਾਂ ਤੇ ਚੋਰਾਂ ਨੇ ਇੱਕੋ ਰਾਤ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬਰ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਇਹ ਤਾਂ ਕੱਲ ਆਪ ਹੀ ਤੁਰੇ ਫਿਰੇ, ਝੰਡੇ ਕੇ ਗੁੱਡ ਕੇ ਗਿਆ। ਉਹ ਤਾਂ ਉਹਨਾਂ ਨੇ ਇੱਧਰ ਨਹੀਂ ਬੜੇ ਹੋ ਆਹ ਝੰਡੇ ਕੇ ਗੁੱਡ ਕੇ ਗਿਆ, ਲਾਈਨ ਜਿਹਾ ਵਿੱਚ ਰਹਿ ਗਿਆ ਸਾਨੂੰ ਮੁੜਦੇ ਦੇਖਿਆ ਆਪਣੀ।
ਹਾਂਜੀ ਬਾਈ ਜੀ, ਕੀ ਨਾਮ ਹੈ?
ਹਰਦੀਪ ਸਿੰਘ।
ਅੱਛਾ, ਅੱਜ ਆਪਾਂ ਪਿੰਡ ਜੋਗਾਨੰਦ ਦੇ ਵਿੱਚ ਖੜਾ, ਕੀ ਇੱਥੇ ਕੀ ਕਾਰਨ ਆਪਾਂ ਇੱਥੇ ਇਕੱਠ ਵੱਠ ਹੋਇਆ, ਕੀ ਭਾਣਾ ਵਰਤੇ?
ਇਹ ਆ ਤੁਹਾਡੇ ਸਾਹਮਣੇ ਹੈ ਜੇ, ਵੇਖ ਲਓ, ਰਾਤ ਟਰਾਂਸਫਾਰਮ ਲੈ ਗਿਆ। ਰਾਤ ਦਾ ਪਤਾ ਟਾਈਮ ਕੀ 10 ਕੇ 11 ਵਜੇ ਕਦੋਂ ਵੀ ਲਾਇਆ ਹੈਗਾ, ਪਰ ਸਾਡਾ ਨੁਕਸਾਨ ਬਹੁਤ ਕਰ ਗਏ ਇੱਥੋਂ। ਆਹ ਤੇਲ ਕੱਢ ਕੇ ਲੈ ਗਏ ਵਿੱਚੋਂ, ਤਾਂਬਾ ਤੂੰਬਾ ਜਿਹੜਾ ਵੀ ਉਹ। ਹੁਣ ਨਵੇਂ ਸਿਰੋਂ ਦੁਬਾਰੇ ਕੰਮ ਕਰਨਾ ਪਊਗਾ ਸਾਰਾ ਇਹ।
ਇਹ ਕੋਈ ਜਿਹੜਾ ਇਹ ਟਰਾਂਸਫਰ ਵਰਤਿਆ ਗਿਆ, ਇਹ ਕੋਈ ਕਿਸੇ ਵਿਅਕਤੀ ਤੇ ਸ਼ੱਕ ਵਗੈਰਾ?
ਸ਼ੱਕ ਤਾਂ ਹਜੇ ਉਹਨਾਂ ਚਿਰ ਕਾਹਦਾ ਜਿੰਨਾ ਚਿਰ ਕੋਈ ਸਾਹਮਣੇ ਨਹੀਂ ਆਉਂਦਾ ਜੀ। ਕੋਈ ਕੈਮਰੇ ਕਢਾਵਾਂਗੇ ਕੋਈ ਜਿਹੜੇ ਹੈਗੇ ਸੜਕ ਤੇ ਕੋਈ, ਉਹ ਤੋਂ ਬਾਅਦ ਫੇਰ ਕਾਰਵਾਈ ਕਰਾਂਗੇ।
ਅੱਛਾ, ਜਿਹੜਾ ਇਹ ਘਟਨਾ ਟਰਾਂਸਫਰ ਉਤਾਰ ਦੀ, ਕੀ ਇੱਥੇ ਪਿੰਡ ਦੇ ਵਿੱਚ ਇਹੋ ਜਿਹੀਆਂ ਘਟਨਾ ਪਹਿਲਾਂ ਵੀ ਹੋਈਆਂ?
ਹਾਂ, ਪਹਿਲਾਂ ਬਹੁਤ ਲੈ ਗਏ ਜੀ, ਕਿਹੜਾ ਕੋਈ ਪਹਿਲੀ ਵਾਰ ਹੋਇਆ ਇਹ, ਪਰ ਕੋਈ ਕਾਰਵਾਈ ਕਿਸੇ ਨੇ ਨਹੀਂ ਕਰੀ।
ਜਦੋਂ ਪਹਿਲਾਂ ਇਹ ਘਟਨਾ ਨੂੰ ਤੁਸੀਂ ਪਹਿਲਾਂ ਪ੍ਰਸ਼ਾਸਨ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ?
ਸ਼ਿਕਾਇਤ ਹਾਂਜੀ ਕਰਦੇ ਜੀ, ਟ੍ਰਾਂਸਫਾਰਮਰ ਲੈ ਜਾਂਦਾ, ਸ਼ਿਕਾਇਤ ਕਰਕੇ ਫੇਰ ਹੀ ਕੋਈ ਦੁਬਾਰੇ ਕੋਈ ਨਵਾਂ ਟ੍ਰਾਂਸਫਾਰਮਰ ਮਿਲਦਾ ਉਹਨੂੰ।
ਅੱਛਾ, ਇਹ ਤੁਸੀਂ ਕਿਹਾ ਵੀ ਸ਼ਿਕਾਇਤ ਵੀ ਕੀਤੀ ਹੈ, ਸ਼ਿਕਾਇਤ ਕਰਨ ਦੇ ਬਾਵਜੂਦ ਵਾਰ-ਵਾਰ ਕਿਉਂ ਇਹ ਘਟਨਾ ਵਾਪਰ ਰਹੀ ਹੈ, ਕੀ ਕਾਰਨ ਹੋ ਸਕਦਾ?
ਹਾਂਜੀ। ਹੁਣ ਇਹਨਾਂ ਦਾ ਕਿਹੜਾ ਕੋਈ ਪਿੱਛਾ ਕਰਿਆ ਜਾਂਦਾ ਜੀ ਕੋਈ, ਐਸੇ ਦਾ ਕੁਝ ਕਰ ਨਹੀਂ ਸਕਦੇ। ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਕੋਈ ਵੀ ਪਿੰਡ 'ਚ ਕੋਈ ਪੜਤਾਲ ਕਰਨ ਆ ਕੇ ਵੀ ਕੌਣ ਬੰਦਾ ਕਿਵੇਂ ਰਾਤ ਨੂੰ ਜਾਂਦਾ ਹੈਗਾ।
ਅੱਛਾ, ਇਹ ਜਿਹੜਾ ਟਰਾਂਸਫਰ ਹੈ, ਇਹ ਕਿਹੜੇ ਵੀਰ ਦਾ, ਕੀ ਨਾਂ ਸੀ ਦਾ ਖੇਤ ਵਾਲ ਦਾ?
ਮੇਰਾ ਨਾਮ ਹਰਦੀਪ ਸਿੰਘ, ਸਾਨਾ ਬਸੰਤ ਸਿੰਘ ਜੋਗਾਨੰਦ ਜੀ।
ਅੱਛਾ ਅੱਛਾ, ਤੁਹਾਡਾ ਸੀ ਇਹ ਟਰਾਂਸਫਰ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਵੀ ਕੋਈ ਸ਼ੱਕ ਦੇ ਆਧਾਰ ਤੇ ਜਾਂ ਕੋਈ ਮਤਲਬ ਕਿਸੇ ਨਾਲ ਪ੍ਰਸ਼ਾਸਨ ਨਾਲ ਇਹਨਾਂ ਚੋਰਾਂ ਦੀ ਜਾਂ ਜਿਹੜੇ ਇੱਥੇ ਚੋਰੀ ਕਰਨਾ ਨਾ ਉਹਦੇ ਕੋਈ ਮਿਲ ਭੁਗਤ ਵਗੈਰਾ?
ਨਹੀਂ ਹਜੇ ਕੋਈ ਇਹਦਾ ਕੋਈ ਨਹੀਂ ਜੀ, ਕੋਈ ਇਹਦੇ ਬਾਰੇ ਜਾਣਕਾਰੀ ਕੋਈ। ਹਾਂ, ਕਿਹੜਾ ਕੋਈ ਐਂ ਵੀ ਆਈ ਵਾਰੀ ਜਾਂ ਕੋਈ ਪਹਿਲਾਂ ਹੁੰਦਾ ਕੋਈ ਫੜਿਆ ਤਾਂ ਹਜੇ ਬੰਦਾ ਗਿਆ ਨਹੀਂ ਕੋਈ।
ਹਾਂਜੀ ਭਾਜੀ, ਕੀ ਨਾਮ ਹੈ?
ਜਗਰੂਪ ਸਿੰਘ ਜੀ।
ਕਿਹੜਾ ਪਿੰਡ ਹੈ?
ਜੋਗਾਨੰਦ।
ਅੱਛਾ, ਅੱਜ ਜੋਗਾਨੰਦ ਦੇ ਵਿੱਚ ਜਿਹੜੀ ਘਟਨਾ ਸਾਹਮਣੇ ਆਈ ਹੈ ਵੀ ਟਰਾਂਸਫਰ ਜਿਹੜੇ ਆ ਦੋ ਬਿਜਲੀ ਦੇ ਉਹ ਖੰਭਿਆਂ ਤੋਂ ਲਾਹੇ ਗਏ, ਕੀ ਇਹ ਤੁਹਾਡਾ ਸੀ?
ਹਾਂਜੀ, ਸਾਡਾ ਠੀਕ।
ਅੱਛਾ, ਇੱਕ ਮਤਲਬ ਕਿ ਜਿਵੇਂ ਹੁਣ ਇੱਥੇ ਟਰਾਂਸਫਰ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ, ਕੀ ਤੁਹਾਨੂੰ ਲੱਗਦਾ ਵੀ ਇਹ ਕੋਈ ਮਤਲਬ ਕਿਸੇ ਦੀ ਮਿਲੀ ਜੁਲੀ ਭੁਗਤ ਜਾਂ ਕਹਿਣ ਦਾ ਮਤਲਬ ਵੀ ਕੋਈ ਜਿਹੜੇ ਜਾਣਕਾਰ ਆ ਉਹਨਾਂ ਬਾਰੇ ਕੋਈ ਤੁਹਾਨੂੰ ਜਾਣਕਾਰੀ ਹੋਵੇ ਵੀ ਕਿਵੇਂ ਇਹ ਜਿਹੜਾ ਘਟਨਾ ਵਾਪਰੀ?
ਹਾਂਜੀ। ਇਹ ਨਸ਼ੇ ਵਾਲਿਆਂ ਦਾ ਹੀ ਕੰਮ ਲੱਗਦਾ ਜੀ, ਇਹ ਨਸ਼ੇੜੀ ਬੰਦੇ ਆ।
ਨਸ਼ੇੜੀ ਬੰਦੇ ਆ ਜੀ। ਬਾਕੀ ਜਿਹਨੂੰ ਜਾਣਕਾਰੀ ਆ ਉਹੀ।
ਉਹਨਾਂ ਜਿਹੜਾ ਜਾਣਕਾਰੀ ਆ ਉਹੀ ਲਾਹੁੰਦਾ, ਦੂਜਾ ਤਾਂ ਲਾਹ ਨਹੀਂ ਸਕਦਾ। ਜਾਣਕਾਰ ਤਾਂ ਹੋਊਗਾ ਹੀ ਬੰਦਾ, ਬਿਜਲੀ ਦਾ ਕੰਮ ਜਾਣਦਾ ਤਾਂ ਉਹ ਹੋਊਗਾ ਹੀ ਜਿਹੜਾ ਲਾਏ ਲਾਏ ਆ ਜਿਹੜੇ ਨੇ।
ਅੱਛਾ, ਜਿਵੇਂ ਇੱਥੇ ਪਹਿਲਾਂ ਵੀ ਘਟਨਾ ਵਾਪਰੀ ਹੈ, ਪਹਿਲਾਂ ਕੋਈ ਗ੍ਰਿਫਤਾਰੀ ਜਾਂ ਕੋਈ ਸ਼ਖਸ ਸਾਹਮਣੇ ਆਇਆ ਹੋਵੇ?
ਪਹਿਲਾਂ ਕੋਈ ਬੰਦਾ ਨਹੀਂ ਫੜਿਆ ਗਿਆ, ਨਹੀਂ ਹਜੇ ਤੱਕ ਫੜਿਆ ਨਹੀਂ ਗਿਆ।
ਅੱਛਾ, ਇਹਦੀ ਜਿਹੜੀ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹੈ, ਪੁਲਿਸ ਪ੍ਰਸ਼ਾਸਨ ਨੂੰ ਜਾਂ?
ਦੇਣੀ ਦੇਣੀ ਹੈ ਹਜੇ।
ਉਹ ਵੀ ਜ਼ਰੂਰੀ ਹੈ, ਉਹ ਵੀ ਦੇਣੀ।
ਅੱਜ ਹੀ ਰਾਤ ਨੂੰ ਲਿਆ ਨਾ।
ਰਾਤ ਹੀ ਲੈ ਗਏ।
ਅੱਛਾ, ਇਹ ਵਾਰ-ਵਾਰ ਇਹ ਘਟਨਾ ਵਾਪਰ ਰਹੀ ਹੈ, ਜਿਹੜੇ
ਹਾਂ ਹੁਣ।
ਕਈ ਲੈ ਗਏ ਬਾਹਰ।
ਟਰਾਂਸਫਰ ਹੈ ਚੋਰੀ ਹੋ ਰਿਹਾ ਹੈ, ਕੀ ਕਾਰਨ ਹੋ ਸਕਦਾ?
ਹਾਂ, ਕਾਰਨ ਤਾਂ ਇਹ ਹੈ ਜੀ, ਇਹ ਪ੍ਰਸ਼ਾਸਨ ਦੀ ਨਲਾਇਕੀ ਹੈ। ਜੇ ਕੋਈ ਬੰਦਾ ਫੜਿਆ ਵੀ ਜਾਂਦਾ ਹੈ, ਤਾਂ ਉਹਨੂੰ ਕੁਝ ਕਰਦੇ ਨਹੀਂ, ਉਹਨੂੰ ਉਵੇਂ ਛੱਡ ਦਿੰਦੇ ਆ। ਜੇ ਉਹਨੇ ਨਸੀਤਾਂ ਪਵਾਈਆਂ ਹੁਣ ਫਿਰ ਕਿਵੇਂ ਕੋਈ ਕਰ ਲੇ?
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰ
ਜੇ ਪਤਾ ਹੋਵੇ ਵੀ ਬੰਦਾ ਨਿਕਲਣਾ ਨਹੀਂ ਜਿਹੜੇ ਨੇ ਚੋਰੀ ਕਰੀ ਹੈ, ਤੇ ਫਿਰ ਕਰੂ ਕਿਉਂ? ਜਦੋਂ ਪਤਾ ਵੀ ਛੁੱਟ ਤਾਂ ਜਾਣਾ ਹੀ ਆ ਆਪਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਇਹ
ਪ੍ਰਸ਼ਾਸਨ ਤੋਂ ਕੰਮ ਮੰਗ ਕਰਦੇ ਆ ਵੀ ਸਖਤੀ ਤੋਂ ਸਖਤੀ ਕੀਤੀ ਜਾਵੇ ਇਹਨਾਂ ਦੇ ਚੋਰਾਂ ਦੇ। ਜਿਹੜਾ ਫੜਿਆ ਜਾਵੇ ਉਹ ਛੁੱਟਣਾ ਨਹੀਂ ਚਾਹੀਦਾ, ਉਹ ਜੇਲ੍ਹ 'ਚ ਹੀ ਮਰੇ। ਉਹਦੇ ਕਾਰਨ ਦੂਜਿਆਂ ਨੂੰ ਪਤਾ ਲੱਗ ਜੇ ਵੀ ਹਾਂ ਭਾਈ ਐਂ ਚੋਰੀ ਕਰੀ ਦੀ ਹੁੰਦੀ ਹੈ।
ਬਾਕੀ।